ਦਸੰਬਰ ਮਹੀਨੇ ਦੇ ਵਿੱਚ ਜਿਹੜੀ Trump ਦੀ ਇੱਕ ਪਰਸਨਲ Trump ਏਡ ਦੀ ਇੱਕ ਫਰਮ ਸੀ, ਉਹ India ਨੇ ਹਾਇਰ ਕੀਤੀ। ਹਾਇਰ ਵੀ 10 ਮਈ ਨੂੰ ਕੀਤੀ। ਹੁਣ ਇਹ ਬੜਾ ਜਿਹੜਾ ਟਾਈਮ ਲਾਈਨ ਹੈ, that is very important. ਹੁਣ 10 ਮਈ 2025 ਨੂੰ ਹੀ ਸੀਜ਼ਫਾਇਰ ਹੁੰਦਾ ਹੈ ਤੇ 10 ਮਈ ਨੂੰ ਐਸਾ ਕੀ ਜਿਹੜਾ ਉਹ ਵੇਲਣੇ 'ਚ ਬਾਂਹ ਆਈ ਹੋਈ ਸੀ ਇੰਡੀਅਨ ਐਮਬੈਸੀ ਦੀ ਕਿ ਉਹਨਾਂ ਨੂੰ Trump ਦੀ ਜਿਹੜਾ, ਕਿਉਂਕਿ Trump ਏਡ ਲੌਬਿੰਗ ਫਰਮ ਦਾ ਮਤਲਬ ਹੀ ਇਹ ਹੈ ਕਿ ਵੀ ਸਿੱਧੀ ਐਕਸੈਸ Trump ਤੱਕ ਹੋਏ। ਹੁਣ ਕੀ ਇਸ ਲੌਬਿੰਗ ਫਰਮ ਦੇ ਹਾਇਰ ਕਰਨ ਤੋਂ ਬਾਅਦ ਹੀ Trump ਐਂਡ ਕੰਪਨੀ ਇਨਵੋਲਵ ਹੋਏ ਸੀਜ਼ਫਾਇਰ ਕਰਵਾਉਣ 'ਚ, ਜਾਂ ਉਸ ਤੋਂ ਉਸੇ ਸ਼ਾਮ ਹੋਏ ਕਿ ਜੀ India ਐਜ਼ ਏ ਗ੍ਰੈਟੀਟਿਊਡ ਕਿ ਜੀ ਦੇਖੋ ਅਮਰੀਕਾ ਨੇ ਸਾਡੀ ਜਾਨ ਬਚਾ ਦਿੱਤੀ? Indian Embassy hired Trump aide's firm for talks on trade, bilateral ties during Operation Sindoor. ਹੁਣ ਇਹਨੇ ਤਾਂ ਸਪਸ਼ਟ ਕਰਤਾ ਕਿ ਭਾਈ ਇਹ ਜਿਹੜਾ ਇਹਨਾਂ ਨੇ ਹੀ ਇਕੱਲਾ ਹੀ ਨਹੀਂ ਕਿ ਤਰਲੇ ਕੀਤੇ, ਲੇਕਿਨ ਉਹ ਤਰਲੇ ਕਰਾਉਣ ਲਈ ਵੀ ਪੈਸੇ ਪੇ ਕੀਤੇ ਤਰਲਿਆਂ ਦੇ ਵੀ, ਔਰ ਉਹਦੇ ਲਈ Trump ਦੀ ਪਰਸਨਲ ਜਿਹੜਾ ਉਸ ਦਾ ਏਡ, ਉਹਦੀ ਲੌਬੀ ਫਰਮ ਦੇ ਰਾਹੀਂ ਗੱਲਬਾਤ ਕੀਤੀ। ਅਕੋਰਡਿੰਗ ਟੂ ਫਾਰਾ ਫਾਈਲਿੰਗਸ, ਹੁਣ ਇਹ ਫਾਰਾ ਉਹੀ ਹੈ Foreign Agents Registration Act, lobby firm SHW, ਇਹ ਉਸ ਲੌਬਿੰਗ ਫਰਮ ਦਾ ਨਾਮ ਹੈ, was asked to schedule meetings for Foreign Minister S. Jaishankar, Foreign Secretary and the Ambassador with US Vice President J.D. Vance, Secretary of Defense Pete Hegseth and CIA Chief John Ratcliffe. ਹੁਣ ਤਾਂ ਕੋਈ ਭੇਤ ਵਾਲੀ ਵਿੱਚ ਗੱਲ ਰਹਿ ਹੀ ਨਹੀਂ ਗਈ ਕਿ 10 ਮਈ ਨੂੰ Operation Sindoor ਦੇ ਦੌਰਾਨ ਜਦੋਂ ਫਾਈਨਲ ਸੀਜ਼ਫਾਇਰ ਹੁੰਦਾ ਹੈ, ਇਹ ਜਿਹੜੀ Trump ਦੀ ਕੌਨਫੀਡੈਂਟ ਫਰਮ ਹੈ, ਜਿਹੜਾ ਬੰਦਾ ਉਹਦਾ ਯਾਰ ਹੈ ਔਰ SHW, ਉਹਨੂੰ ਉਹ ਹਾਇਰ ਕੀਤਾ ਜਾਂਦਾ ਹੈ। ਉਹਨਾਂ ਨੂੰ ਕਿਹਾ ਜਾਂਦਾ ਵੀ ਆਹ ਤਿੰਨ ਮੀਟਿੰਗਸ ਜਿਹੜੀਆਂ ਨੇ ਸਾਡੀਆਂ, ਤੁਸੀਂ ਅਰੇਂਜ ਕਰਾਓ। ਔਰ ਜਦੋਂ ਉਹਨਾਂ ਨੇ, the Indian Embassy in Washington reached out to three senior officials of Trump administration on May 10, 2025. ਇਧਰ ਜਿਹੜੀ ਹੈ ਉਹ ਲੌਬੀ ਫਰਮ ਹਾਇਰ ਹੁੰਦੀ ਹੈ, ਉਧਰ ਇਹਨਾਂ ਤਿੰਨ ਆਫੀਸ਼ੀਅਲਸ ਦੇ ਨਾਲ ਇੰਡੀਅਨ ਐਮਬੈਸੀ ਦਾ ਰਾਬਤਾ ਹੁੰਦਾ ਹੈ।